ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ। ਦੋਸਤੋ, ਆਹ ਜਿਹੜਾ ਨਰਮਾ ਦੇਖ ਰਹੇ ਹੋ ਸੱਤ ਸੌ ਤਿਹੱਤਰ, ਇਸ ਨੂੰ ਕੋਈ ਵੀ ਪਾਣੀ ਨਹੀਂ ਲੱਗਾ, ਯਾਨੀ ਆਪਾਂ ਇਹਨੂੰ ਨਹਿਰ ਦਾ ਪਾਣੀ ਕੋਈ ਵੀ ਨਹੀਂ ਲਾਇਆ। ਤੁਸੀਂ ਫਸਲ ਸਾਰੀ ਦੇਖ ਸਕਦੇ ਹੋ। ਦੋ ਤਿੰਨ ਚੰਗੀਆਂ ਬਰਸਾਤਾਂ ਹੋ ਗਈਆਂ, ਉਹਦੇ ਨਾਲ ਇਹ ਬਰਸਾਤ ਦੇ ਉੱਤੇ ਹੀ ਖਲੋਤਾ ਵਾ। ਤੇ ਇਹਨੂੰ ਆਪਾਂ ਇੱਕ ਜਾਂ ਦੋ ਵਾਰੀ ਜਿਹੜੀ ਦੋ ਡੋਜ਼ਾਂ ਆਪਾਂ ਕਹਿ ਸਕਦੇ ਕਿ ਪੰਦਰਾਂ ਪੰਦਰਾਂ ਕਿਲੋ ਯੂਰੀਆ ਪਾਇਆ ਵਾ। ਥੱਲੇ ਇਹਨੂੰ ਕੁਛ ਵੀ ਨਹੀਂ ਪਾਇਆ ਸੀ ਆਪਾਂ, ਨਾ ਕੋਈ ਡੀ ਏ ਪੀ, ਨਾ ਕੋਈ ਸੁਪਰ, ਨਾ ਹੀ ਕੋਈ ਐਮ ਓ ਪੀ, ਕੁਛ ਵੀ ਨਹੀਂ ਪਾਇਆ, ਯਾਨੀ ਇੱਕ ਬੀ ਇਕੱਲਾ ਕੇਰਿਆ ਸੀ ਆਪਾਂ ਇਹਦਾ। ਤੇ ਹੁਣ ਤੁਸੀਂ ਇਹਦੀ ਗਰੋਥ ਦੇਖੋ, ਕੁਛ ਤਾਂ ਬਰਸਾਤ ਦੇ ਰੰਗ ਆ, ਬਾਕੀ ਨਰਮਾ ਇੱਕ ਐਵੇਂ ਦੀ ਖੇਤੀ ਆ ਕਿ ਜਿਹੜਾ ਬਹੁਤ ਥੋੜ੍ਹਾ ਪਾਣੀ ਭਾਲਦਾ ਜੀ। ਤੁਸੀਂ ਇਹਦਾ ਫਲ ਵੀ ਦੇਖ ਸਕਦੇ ਹੋ। ਐਵੇਂ ਨਹੀਂ ਗਾ ਕਿ ਆਪਾਂ ਇਹਨੂੰ ਪਾਣੀ ਪਹਿਲਾਂ ਨਹੀਂ ਲਾਇਆ ਤੇ ਇਹਨੇ ਫਲ ਨਹੀਂ ਲਿਆ। ਥੱਲੇ ਮੈਨੂੰ ਲੱਗਦਾ ਕਿ ਢਾਈ ਤਿੰਨ ਕੁਇੰਟਲ ਕਿੱਲੇ ਦਾ ਤੇ ਫਲ ਬਣਾਈ ਬੈਠਾ। ਆਹ ਬੂਟਾ ਵੀ ਦੇਖੋ, ਪੂਰਾ ਨਿੱਗਰ ਟਿੰਡਾ ਵਾ ਤੇ ਉੱਪਰ ਫੁੱਲ ਗੁੱਡੀ ਵੀ ਬਹੁਤ ਲੈ ਰਿਹਾ। ਆਹ ਨਵਾਂ ਫਲ ਵੀ ਦੇਖੋ ਪੂਰਾ ਲੈ ਰਿਹਾ। ਕੋਈ ਇਹਨੂੰ ਸਪਰੇਅ ਨਹੀਂ ਕੀਤੀ, ਕੋਈ ਮਾਈਕਰੋ ਨਿਊਟਰਨ ਨਹੀਂ, ਕੋਈ ਇਹਨੂੰ ਆਪਾਂ ਐਨ ਪੀ ਕੇ ਨਹੀਂ ਕੀਤਾ, ਕੁਛ ਨਹੀਂ ਕੀਤਾ। ਯਾਨੀ ਇਹਨੂੰ ਆਪਾਂ ਛੇ ਸੱਤ ਵਾਰੀ ਸੀਲਿਆ ਵਾ ਤੇ ਬਸ ਬੀਜਿਆ ਵਾ। ਤੇ ਦੋ ਡੋਜ਼ ਆਪਾਂ ਇਹਨੂੰ ਯੂਰੀਆ ਦਾ ਦਿੱਤੇ ਪੰਦਰਾਂ ਪੰਦਰਾਂ ਕਿੱਲੋ ਦੋ ਵਾਰੀ, ਉਹ ਵੀ ਬਰਸਾਤ ਥੋੜ੍ਹੀ ਜਿਹੀ ਜ਼ਿਆਦਾ ਹੋ ਗਈ ਸੀ ਉਸ ਕਰਕੇ। ਤੇ ਤੁਸੀਂ ਗਰੋਥ ਵੇਖ ਸਕਦੇ ਆ ਨਰਮੇ ਦੀ। ਹੁਣ ਇਹ ਆਪਦੀ ਫੁੱਲ ਗੁੱਡੀ ਦੇ ਪੀਕ ਦੇ ਉੱਤੇ ਆ। ਹੋਰ ਜਿਹੜੇ ਆਉਣ ਵਾਲੇ ਪੰਦਰਾਂ ਵੀਹ ਦਿਨ ਇਹ ਪੂਰਾ ਫਲ ਤੇ ਆ, ਕਿਉਂਕਿ ਇਹਨੇ ਆਪਦਾ ਜ਼ੋਰ ਪੂਰਾ ਫਲ ਵਾਲੇ ਬੰਨੇ ਹੀ ਰੱਖਿਆ ਹੋਇਆ। ਉੱਪਰ ਦੇਖੋ ਕਿੰਨੀ ਇਹਨੂੰ ਫੁੱਲ ਗੁੱਡੀ ਲੱਗੀ ਹੋਈ ਆ। ਦੋਸਤੋ, ਮੇਰਾ ਵੀਡੀਓ ਬਣਾਉਣ ਦਾ ਇੱਕ ਹੀ ਮਸ- ਮਕਸਦ ਆ ਕਿ ਜਿਹੜਾ narme di kheti ਆਪਾਂ ਕਰਦੇ ਆ, ਇਹਨੂੰ ਕੋਈ ਜ਼ਿਆਦਾ ਪਾਣੀ ਦੇਣ ਦੀ ਲੋੜ ਨਹੀਂ ਪੈਂਦੀ। ਜਿੰਨਾ ਆਪਾਂ ਇਹਨੂੰ ਜ਼ਿਆਦਾ ਪਹਿਲਾਂ ਪਾਣੀ ਦਿੰਦੇ ਹਾਂ, ਬਾਅਦ ਦੇ ਵਿੱਚ ਇਹ ਫਲ ਵੀ ਉਨਾ ਜ਼ਿਆਦਾ ਡਰੋਪ ਕਰਦਾ ਤੇ ਜਿਹੜੀ ਆਪਣੀ ਖਾਦ ਦੀ ਖਪਤ ਆ ਉਹ ਵੀ ਜ਼ਿਆਦਾ ਵੱਧ ਜਾਂਦੀ ਆ। ਜਿੰਨਾ ਪਾਣੀ ਨੋਰਮਲ ਆਪਾਂ ਇਹਨੂੰ ਦਿੰਦੇ ਹਾਂ, ਉਨਾ ਹੀ ਫਲ ਵੀ ਚੰਗਾ ਲੈਂਦਾ ਪੌਦਾ ਤੇ ਆਪਣਾ ਖਰਚਾ ਵੀ ਘਟਦਾ ਜੀ।
ਕਿਸੇ ਬੰਨੋਂ ਕੋਈ ਕਮੀ ਨਹੀਂ ਇਹਨੂੰ ਫਲ ਦੀ। ਆਹ ਦੇਖੋ, ਨਿੱਗਰ ਫਲ ਆ ਜਿਹੜਾ ਥੱਲੇ ਪਹਿਲੇ ਪਹਿਲੇ ਜਿਹੜਾ ਔੜ ਵਾਲਾ ਫਲ ਕਹਿ ਦਿੰਦੇ ਆਪਾਂ, ਸ਼ੁਰੂ 'ਚ ਚੱਕਿਆ ਹੋਇਆ ਫਲ ਹੈ ਇਹਨੇ। ਐ ਨਹੀਂ ਗਾ ਕਿ ਆਪਾਂ ਇਹਨੂੰ ਪਾਣੀ ਨਹੀਂ ਲਾਇਆ ਤੇ ਇਹਨੇ ਸਾਰਾ ਪਹਿਲਾ ਫਲ ਡਰੋਪ ਕਰਤਾ, ਬਿਲਕੁਲ ਨਹੀਂ ਕੀਤਾ। ਜਿੰਨਾ ਵੀ ਟਿੰਡਾ ਇਹਨੇ ਪਹਿਲਾਂ ਫੁੱਲ ਗੁੱਡੀ ਲਈ ਆ, ਉਹਨੂੰ ਕਨਵਰਟ ਕੀਤਾ ਟਿੰਡੇ ਦੇ ਵਿੱਚ, ਤੇ ਉੱਪਰ ਜਿਹੜਾ ਪੌਦਾ ਹੈ ਉਹ ਵੀ ਪੂਰਾ ਬਣਾ ਰਿਹਾ ਫਲ। ਆਹ ਤੁਸੀਂ ਦੇਖ ਸਕਦੇ ਹੋ, ਫੁੱਲ ਗੁੱਡੀ ਪੂਰੀ ਚੱਕੀ ਜਾਂਦਾ ਹੈ। ਦੋਸਤੋ, ਪੁਰਾਣੇ ਟਾਈਮ ਤੇ ਆਪਣੇ ਬਜ਼ੁਰਗ ਵੀ ਐਵੇਂ ਹੀ ਕਰਦੇ ਹੁੰਦੇ ਸੀ। ਉਹ ਕੀ ਕਰਦੇ ਸੀ ਕਿ narma ਬੀਜ ਕੇ ਛੱਡ ਦਿੰਦੇ ਸੀ ਤੇ ਸਾਉਣ ਦੇ ਅੱਧ ਤੱਕ ਉਹਨੂੰ ਪਾਣੀ ਨਹੀਂ ਲਾਉਂਦੇ ਸੀ, ਤੇ ਨਰਮੇ ਦਾ ਚੰਗਾ ਝਾੜ ਵੀ ਆਉਂਦਾ ਸੀ ਤੇ ਬਿਮਾਰੀਆਂ ਤੋਂ ਵੀ ਬਚਿਆ ਰਹਿੰਦਾ ਸੀ। ਤੇ ਖਾਦਾਂ ਵੀ ਪਹਿਲੇ ਟਾਈਮ ਦੇ ਵਿੱਚ ਕੋਈ ਇੰਨੀਆਂ ਜ਼ਿਆਦੀਆਂ ਨਹੀਂ ਪਾਉਂਦੇ ਸੀਗੇ ਆਪਾਂ, ਕਿਉਂਕਿ ਬਜ਼ੁਰਗ ਦੱਸਦੇ ਆ ਕਿ ਬਹੁਤ ਘੱਟ ਖਾਦ 'ਤੇ ਹੀ ਆਪਾਂ narme di changi kheti ਕਰ ਲੈਂਦੇ ਸੀਗੇ। ਅੱਜ ਕੱਲ੍ਹ ਤਾਂ ਬਹੁਤ ਵੱਡਾ ਸਿਸਟਮ ਚੱਲ ਗਿਆ ਕਿ ਯਾਰ ਜ਼ਿਆਦਾ ਤੋਂ ਜ਼ਿਆਦਾ ਜੇ ਆਪਾਂ ਇਹਨੂੰ ਖੁਰਾਕ ਪਾਵਾਂਗੇ ਤਾਂ ਅਮਰੀਕਨ ਗਾਂ ਨੂੰ ਇਹ ਜ਼ਿਆਦਾ ਫਲ ਦਊਗਾ। ਪਰ ਉਹ ਦੋ ਚਾਰ ਸਾਲ ਜ਼ਰੂਰ ਦਿੰਦਾ ਹੈ, ਜਦੋਂ ਪੈਲੀ ਜ਼ਿਆਦਾ ਖਾਦ ਦੇ ਨਾਲ ਹੰਬ ਜਾਂਦੀ ਹੈ, ਫਿਰ ਦੋਸਤੋ ਸਾਰਾ ਦਾ ਸਾਰਾ ਆਪਣੇ ਜੇਬ 'ਤੇ ਹੀ ਖਰਚਾ ਆ ਜਾਂਦਾ ਉਹਦਾ। ਇਸ ਲਈ ਦੋਸਤੋ, ਜੇ ਘੱਟ ਪਾਣੀ ਹੈ ਆਪਣੇ ਕੋਲੇ ਤੇ ਸਭ ਤੋਂ ਵਧੀਆ ਜਿਹੜੀ narme di kheti ਆ, ਕਿਉਂਕਿ ਹੁਣ ਇਹਨੇ ਜਿਹੜਾ ਆਉਣ ਵਾਲਾ ਟਾਈਮ ਆ, ਜਿਵੇਂ ਅਗਸਤ ਤੇ ਸਤੰਬਰ ਦੋ ਮਹੀਨੇ ਆ, ਫਿਰ ਇਹਨੇ ਨਹੀਂ ਕਹਿਣਾ ਕਿ ਮੈਨੂੰ ਪਾਣੀ ਦੀ ਕਮੀ ਆਉਣੀ ਚਾਹੀਦੀ ਹੈ। ਜੇ ਉਦੋਂ ਆਪਾਂ ਨੂੰ ਇਹਨੂੰ ਸੋਕਾ ਲਵਾ ਲਿਆ, ਫਿਰ ਜ਼ਿਆਦਾ ਮੰਨ ਲਓ ਝਾੜ 'ਤੇ ਫਰਕ ਪੈ ਜਾਂਦਾ। ਹੁਣ ਜਿਹੜਾ ਟਾਈਮ ਆ, ਹੁਣ ਤੇ ਇੱਕ ਵਾਰੀ ਕੋਈ ਪਰਵਾਹ ਨਹੀਂ ਕਰਦਾ, ਪਰ ਜਿਹੜੇ ਆਉਣ ਵਾਲੇ ਦੋ ਮਹੀਨੇ ਆ ਦੋਸਤੋ, ਥੋੜ੍ਹੇ ਸਾਂਭਣ ਵਾਲੇ ਹੁੰਦੇ ਆ narma। ਇਸ ਲਈ ਤੁਸੀਂ ਦੇਖ ਸਕਦੇ ਹੋ। ਇੱਕ ਦੋਸਤੋ ਇਹਦੇ ਵਿੱਚ ਹੋਰ ਸਭ ਤੋਂ ਵਧੀਆ ਜਿਹੜਾ ਮੈਨੂੰ ਲੱਗਦਾ ਹੈ ਕਿ ਆਪਾਂ ਜੇ ਅਗਰ ਖਾਦ ਘੱਟ ਪਾਉਂਦੇ ਆ ਨਾ, ਤੇ ਇਹਦੀ ਗਰੋਥ ਜਿਹੜੀ ਆ ਉਹ ਪੰਜ ਸਾਢੇ ਪੰਜ ਫੁੱਟ ਹੱਦ ਬੰਦਾ ਮੰਨ ਲਓ ਖਲੋਤਾ ਵਿੱਚ ਦਿਖਦਾ ਹੋਵੇ, ਇੰਨੀ ਕੁ ਰਹਿੰਦੀ ਆ। ਜਦੋਂ ਆਪਣਾ narma ਦੋਸਤੋ ਅੱਠ ਜਾਂ ਨੌ ਫੁੱਟ ਦਾ ਚਲੇ ਜਾਂਦਾ ਕਿ ਉਹਦੇ ਵਿੱਚ ਬੰਦਾ ਵੜਿਆ ਵੀ ਨਹੀਂ ਦਿਖਦਾ, ਫਿਰ ਉਹ ਸਾਰੀਆਂ ਸਮੱਸਿਆ, ਉਹਨੂੰ ਚੁਗਣਾ ਵੀ ਔਖਾ, ਚੁਗਾਰੇ ਵੀ ਤੰਗ ਹੁੰਦੇ ਆ, ਫਿਰ ਉਹ ਥੱਲੇ ਤਾਂ ਚਾਰ ਕੁ ਫੁੱਟ ਤਾਂ ਗਲ ਹੀ ਜਾਂਦਾ, ਕਿਉਂਕਿ ਥੱਲੇ ਵਾਲਾ ਫਲ ਜ਼ਿਆਦਾ ਰੋਸ਼ਨੀ ਨਾ ਮਿਲਣ ਕਰਕੇ ਧੁੱਪ ਨਹੀਂ ਮਿਲਦੀ ਤੇ ਉਹ ਸਾਰੇ ਦਾ ਸਾਰਾ ਗਲ ਜਾਂਦਾ।
ਹੁਣ ਇਹਨੂੰ ਤੁਸੀਂ ਉੱਪਰ ਵਾਲਾ ਫਲ ਦੇਖੋ, ਥੱਲੇ ਵਾਲਾ ਤੇ ਚੱਲ ਜਿਹੜਾ ਲੱਗਾ ਵਾ, ਉੱਪਰ ਵਾਲੀ ਇਹਦੀ ਫੁੱਲ ਗੁੱਡੀ ਦੇਖੋ ਤੁਸੀਂ ਕਿੰਨੀ ਇਹਨੇ ਲੈ ਰੱਖੀ ਆ। ਇਹ ਹੁਣ ਸਾਰੇ ਦਾ ਸਾਰਾ ਇਹਨੇ ਟੀਂਡਾ ਕਨਵਰਟ ਕਰ ਜਾਣਾ, ਕਿਉਂਕਿ ਤੁਸੀਂ ਇਹਦੀ ਫਸਲ ਦਾ ਰੁੱਖ ਵੇਖੋ ਨਾ, ਉੱਪਰੋਂ ਆਪਾਂ ਦੇਖਦੇ ਹਾਂ ਤੇ ਬਿਲਕੁਲ ਕਾਲੇ ਰੰਗ 'ਚ ਆ। ਜਦੋਂ ਪੂਰਾ ਪੌਦਾ ਆਪਦੇ ਪੂਰੀ ਤੰਦਰੁਸਤ ਹੁੰਦਾ, ਫਿਰ ਇਹ ਕੋਈ ਵੀ ਡਰੋਪਿੰਗ ਵੀ ਜਿਹੜੀ ਫੁੱਲ ਗੁੱਡੀ ਦੀ ਆ ਬਹੁਤ ਘੱਟ ਲੈਂਦਾ। ਜੇ ਥੋੜ੍ਹਾ ਪੀਲਾ ਪੈ ਗਿਆ ਤਾਂ ਫਿਰ ਇਹ ਰਹਿਣ ਨਹੀਂ ਦਿੰਦਾ ਫੁੱਲ ਗੁੱਡੀ ਉੱਪਰ, ਫਿਰ ਸਾਰੀ ਦੀ ਸਾਰੀ ਡਰੋਪਿੰਗ ਹੀ ਆਉਂਦੀ ਹੈ। ਹੁਣ ਜ਼ਿਆਦਾ ਤੋਂ ਜ਼ਿਆਦਾ ਕੋਈ ਪੰਜ ਸੱਤ ਪਰਸੈਂਟ ਕੋਈ ਜਿਹੜਾ ਹੌਲਾ ਫਲ ਹੈ ਉਹ ਥੱਲੇ ਡਿੱਗ ਜਾਂਦਾ। ਬਹੁਤ ਹੀ ਵਧੀਆ ਕੰਡੀਸ਼ਨ ਦੇ ਵਿੱਚ ਆ। ਇੱਕ ਜਿੰਨਾ ਆਪਾਂ ਸਪਰੇਅ ਦਾ ਵੀ ਜ਼ਿਆਦਾ ਜ਼ੋਰ ਲਾਉਂਦੇ ਹਾਂ, ਉਹਦੇ ਨਾਲ ਵੀ ਸਟ੍ਰੈਸ ਜ਼ਿਆਦਾ ਲੈ ਕੇ ਫਿਰ ਪਾਣੀ ਦੀ ਖਪਤ ਵੀ ਹੁੰਦੀ ਹੈ। ਜਦੋਂ ਸਪਰੇਅ ਕਰਤੀ ਸਮਝ ਲਓ ਥੱਲੇ ਜੜ੍ਹਾਂ ਗਿੱਲੀਆਂ ਚਾਹੀਦੀਆਂ ਇਹਦੀਆਂ। ਦੋਸਤੋ, ਜੇ ਵੀਡੀਓ ਚੰਗਾ ਲੱਗਿਆ ਤਾਂ ਸ਼ੇਅਰ ਕਰ ਦਿਓ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।